ਸਰ, ਜਿਹੜਾ ਕੀਰਤਨ ਦਰਬਾਰ ਹੋ ਰਿਹਾ ਹੈ ਰੋਸ਼ਨ ਗਰਾਊਂਡ, ਉਹ ਕਿੰਨੀ ਤਰੀਕ ਨੂੰ ਹੋ ਰਿਹਾ? ਦਰਸ਼ਕਾਂ ਨੂੰ ਜ਼ਰੂਰ ਦੱਸਿਓ jan punjabi news ਬਾਰੇ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਸ਼੍ਰੋਮਣੀ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਜ਼ਿਲ੍ਹਾ hoshiarpur ਵੱਲੋਂ 24ਵਾਂ ਮਹਾਨ ਇੰਟਰਨੈਸ਼ਨਲ ਕੀਰਤਨ ਦਰਬਾਰ ਰੋਸ਼ਨ ਗਰਾਊਂਡ Hoshiarpur ਵਿਖੇ 8 ਦਸੰਬਰ ਦਿਨ ਐਤਵਾਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ।
ਕੀ ਜੈ।
ਸੰਗਤਾਂ ਨੂੰ ਬੇਨਤੀ ਹੈ ਕਿ ਗੱਜ ਵੱਜ ਕੇ ਉੱਥੇ ਆਓ, ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰੋ। ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੀਰਤਨ ਦਰਬਾਰ ਦੇ ਵਿੱਚ ਕੀਰਤਨ ਜਥੇ ਆਪੋ ਆਪਣਾ ਗੁਰਬਾਣੀ ਦੇ ਨਾਲ ਤੁਹਾਨੂੰ ਜੋੜ ਕੇ ਆਪ ਦੀਆਂ ਜੀਵਨ ਦੀਆਂ ਘੜੀਆਂ ਨੂੰ ਸਫਲਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।
ਕੋਈ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ਾਮਲ ਹੋਣਗੇ?
ਧਾਰਮਿਕ ਸੰਸਥਾ ਸਾਡੀ, ਧਾਰਮਿਕ ਤੌਰ ਤੇ ਆਪਾਂ ਹਰ ਇੱਕ ਨੂੰ ਗਿਆਨ ਕਰਾਂ, ਭਾਵੇਂ ਕੋਈ ਰਾਜਨੀਤਿਕ ਹੋਵੇ, ਭਾਵੇਂ ਉਹ ਪ੍ਰਾਈਵੇਟ ਅਦਾਰਾ ਹੋਵੇ, ਕੋਈ ਵੀ ਹੋਵੇ, ਸਾਡੇ ਵਾਸਤੇ ਉਹ ਧਾਰਮਿਕ ਹੀ ਆ। ਅਸੀਂ ਤਾਂ ਧਾਰਮਿਕ ਤੌਰ ਤੇ ਆਪਾਂ ਸਾਰਿਆਂ ਨੂੰ ਕਿਹਾ ਹੋਇਆ, ਸੱਦਾ ਪੱਤਰ ਦਿੱਤੇ ਹੋਏ ਆ।
ਸੰਤ ਮਹਾਂਪੁਰਸ਼ ਵੀ ਪਹੁੰਚਣਗੇ?
ਸੰਤ ਮਹਾਂਪੁਰਸ਼ ਸਾਰੇ, ਹਾਂਜੀ, ਪਹੁੰਚਣਗੇ ਜੀ, ਸੰਤ ਮਹਾਂਪੁਰਸ਼ ਪਹੁੰਚਣਗੇ। ਆਪਾਂ ਸਾਰਿਆਂ ਨੂੰ ਸੱਦਾ ਪੱਤਰ ਦਿੱਤੇ ਹੋਏ ਆ, ਉਹ ਵੀ ਜ਼ਰੂਰ ਪਹੁੰਚਣਗੇ ਜੀ ਉੱਥੇ।
ਤੇ ਸਰ, ਜਿਸ ਤਰ੍ਹਾਂ ਹੁਣ ਕਾਫੀ ਕੀਰਤਨ ਦਰਬਾਰ ਦੇ ਵਿੱਚ ਨਸ਼ੇ ਕਰਕੇ ਜਿਹੜੇ ਲੋਕ ਆ ਜਾਂਦੇ ਆ, ਉਹਨਾਂ ਦੇ ਬਾਰੇ ਤੁਸੀਂ ਕੀ ਕਹੋਗੇ?
ਪਹਿਲਾਂ ਅਸੀਂ ਇੱਕ ਆਪਣੀ ਕਮੇਟੀ, ਤਿੰਨ ਮੈਂਬਰੀ ਕਮੇਟੀ ਬਣਾ ਚੁੱਕੀ ਆ ਅਸੀਂ। ਉਹਦੇ ਵਿੱਚ ਸਾਡੇ ਪਹਿਲਾਂ ਤਾਂ ਉੱਦਾਂ ਪਹਿਲੀ ਤਾਂ ਬੇਨਤੀ ਇਹੀ ਆ ਵੀ ਸਾਡੇ ਆਪਣੇ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਕੀਰਤਨ ਦਰਬਾਰ ਦੇ ਵਿੱਚ ਕੋਈ ਨਸ਼ਾ ਕਰਕੇ ਬੰਦਾ ਆਉਂਦਾ ਹੀ ਨਹੀਂ। ਅਸੀਂ ਪਹਿਲਾਂ ਨਹੀਂ, ਅਸੀਂ 24ਵਾਂ ਇੰਟਰਨੈਸ਼ਨਲ ਕੀਰਤਨ ਦਰਬਾਰ ਕਰਵਾ ਰਹੇ ਹਾਂ, ਫਿਰ ਵੀ ਅਸੀਂ ਇੱਕ ਕਮੇਟੀ ਬਣਾਈ ਹੋਈ, ਜੇ ਕੋਈ ਆ ਵੀ ਜਾਵੇ ਉਹਨੂੰ ਬੜੀ ਨਿਮਰਤਾ ਦੇ ਨਾਲ ਉਹਨੂੰ ਸਾਈਡ ਤੇ ਕੀਤਾ ਜਾਊਗਾ ਜੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।